aamadmiparty ਦੇ ਹਾਰਨ ਤੋਂ ਬਾਅਦ ਸਾਫ਼ ਜਿਹੜਾ ਅਸਰ ਹੈ ਉਹ ਪੰਜਾਬ 'ਚ ਵੇਖਣ ਨੂੰ ਮਿਲ ਰਿਹਾ ਹੈ। ਮੀਟਿੰਗ ਹੈ ਜਿਹੜੀ ਅੱਜ ਵੱਡੇ ਪੱਧਰ ਤੇ ਕੀਤੀ ਗਈ ਹੈ, ਪਰ ਬਾਵਜੂਦ ਇਸ ਦੇ congress ਵੀ ਦਾਅਵਾ ਕਰ ਰਹੀ ਹੈ ਕਿ ਤੁਹਾਡੇ ਵਿਧਾਇਕ ਸਾਡੇ ਸੰਪਰਕ ਦੇ ਵਿੱਚ ਨੇ।
ਹੁਣ ਦਿੱਲੀ ਦੇ ਤਾਂ ਨਤੀਜੇ ਆ ਗਏ, ਜਿਨ੍ਹਾਂ ਨੇ ਹਾਰਨਾ ਸੀ ਹਾਰ ਗਏ, ਜਿਨ੍ਹਾਂ ਨੇ ਜਿੱਤਣਾ ਸੀ ਜਿੱਤ ਗਏ, ਸਰਕਾਰ ਵੀ ਬਣ ਜਾਏਗੀ। ਪ੍ਰਧਾਨ ਮੰਤਰੀ ਨਰਿੰਦਰ modi ਜਦੋਂ ਵੀ ਵਿਦੇਸ਼ ਦੌਰੇ ਤੋਂ ਵਾਪਸ ਆਉਣਗੇ ਤਾਂ ਉਸ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਦਾ ਨਾਮ ਵੀ ਸਾਹਮਣੇ ਆਏਗਾ ਤੇ ਸਰਕਾਰ ਵੀ ਸਹੁੰ ਚੁੱਕੇਗੀ। ਪਰ ਹੁਣ ਪੰਜਾਬ 'ਚ ਜਿਹੜੀ ਬਣੀ ਵੀ ਸਰਕਾਰ ਹੈ ਉਹ ਕਈ ਤਰ੍ਹਾਂ ਢਾਉਣ ਨੂੰ ਫਿਰਦੀਆਂ। ਇਹ ਕਰਕੇ ਲੰਮਾ ਕੰਮ ਛਿੜ ਗਿਆ, ਪੰਜਾਬ ਦਾ ਲੰਮਾ ਯੁੱਧ ਛਿੜ ਗਿਆ, ਕਿਉਂਕਿ congress ਵਾਲੇ ਕਹਿ ਰਹੇ ਵੀ ਅਸੀਂ ਮੁੱਖ ਵਿਰੋਧੀ ਧਿਰ ਹਾਂ। partapbajwa ਕਹਿੰਦੇ ਜੀ ਇੰਨੇ ਵਿਧਾਇਕ ਮੇਰੇ ਨਾਲ ਹੈ, ਉਹਨਾਂ ਦੀ ਆਪਣੀ ਸਰਕਾਰ ਹੈ, ਮੁੱਖ ਮੰਤਰੀ ਭਗਵੰਤ ਮਾਨ ਹੈ। ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਮੇਰੇ ਕੋਲ ਬਾਨਵੇਂ ਵਿਧਾਇਕ ਹੈ। ਅੱਜ ਵੀ ਜਦੋਂ ਦਿੱਲੀ 'ਚ ਉਹਨਾਂ ਦੀ ਮੀਟਿੰਗ ਹੋਈ ਹੈ ਤਾਂ ਪੂਰੇ ਦੇ ਪੂਰੇ ਵਿਧਾਇਕ ਉੱਥੇ ਸ਼ਾਮਲ ਹੋਏ ਹੈ। ਦੇਖੋ, ਜਿੱਥੇ ਤੱਕ partapbajwa ਦਾ ਸਵਾਲ ਹੈ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ, ਉਹ ਕਹਿੰਦੇ ਕਿ ਵੀ ਅਸੀਂ ਆਪਦੇ ਵਿਧਾਇਕ ਸਾਡੇ ਸੰਪਰਕ 'ਚ ਆ, ਬਾਜਵਾ ਜੀ ਆਖਦੇ ਆ। ਉਹ ਕਹਿੰਦੇ ਪਹਿਲਾਂ ਐਂ ਤਾਂ ਗੱਲ ਕਰ ਲਓ ਕਿ ਦਿੱਲੀ ਤੁਹਾਡੇ ਕਿੰਨੇ ਵਿਧਾਇਕ ਆ, ਉਹਨਾਂ ਦੀ ਗਿਣਤੀ ਤਾਂ ਕਰ ਲਓ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਵਿਚਾਰ ਚਰਚਾ ਕਰਾਂਗੇ ਕੁਝ ਅਹਿਮ ਵਿਸ਼ਿਆਂ ਦੇ ਉੱਪਰ। ਬੇਸ਼ੱਕ ਦਿੱਲੀ ਚੋਣਾਂ ਹੋ ਚੁੱਕੀਆਂ ਨੇ ਤੇ bjp ਨੇ ਜਿੱਤ ਦਰਜ ਵੀ ਕਰ ਲਈ ਹੈ, ਪਰ ਬਾਵਜੂਦ ਇਸ ਦੇ ਦਿੱਲੀ ਦੀ ਸਿਆਸਤ ਤੋਂ ਬਾਅਦ ਵੱਡੀ ਹਲਚਲ ਪੰਜਾਬ ਦੀ ਸਿਆਸਤ ਦੇ ਵਿੱਚ ਆਈ ਹੈ। ਇਸ ਤੋਂ ਇਲਾਵਾ ਮਹਾਪੰਚਾਇਤਾਂ ਦਾ ਸਿਲਸਿਲਾ ਜਿਹੜਾ ਉਹ ਕਿਸਾਨਾਂ ਦੀਆਂ ਦਾ ਸ਼ੁਰੂ ਹੋ ਚੁੱਕਿਆ ਹੈ ਤੇ ਉਧਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵਾਲਾ ਮਾਮਲਾ ਲਗਾਤਾਰ ਤੂਲ ਫੜ ਰਿਹਾ ਹੈ। ਗੱਲਬਾਤ ਕਰਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬੜਾ ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮੁੱਦੇ ਨੇ, ਲਓ ਸਵਾਲ।
ਜੀ ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਦਿੱਲੀ ਦੀ। ਦਿੱਲੀ ਚੋਣਾਂ ਨਿਬੜੀਆਂ, ਭਾਜਪਾ ਨੇ ਜਿੱਤੀਆਂ, ਬਾਵਜੂਦ ਇਸ ਦੇ ਕਈ ਤਰ੍ਹਾਂ ਦੇ ਇਲਜ਼ਾਮ ਉਹਨਾਂ ਤੇ ਲੱਗੇ ਨੇ, ਈਵੀਐਮ ਮਸ਼ੀਨਾਂ ਦੇ, ਗੁੰਡਾਗਰਦੀ ਦੇ, ਪੈਸੇ ਦੇ, ਜੋ ਕਿ aamadmiparty ਦੇ ਕਨਵੀਨਰ ਨੇ ਜੋ ਉਹਨਾਂ ਵੱਲੋਂ ਲਗਾਏ ਗਏ ਨੇ। ਪਰ ਇਲੈਕਸ਼ਨ ਵਾਲੇ ਦਿਨ ਵੀ ਆਪਾਂ ਲਗਾਤਾਰ ਇਸ ਚੀਜ਼ ਬਾਰੇ ਗੱਲ ਕਰਦੇ ਰਹੇ ਕਿ ਦਿੱਲੀ ਦੀਆਂ ਇਲੈਕਸ਼ਨ ਦਾ ਪੰਜਾਬ ਤੇ ਕੀ ਅਸਰ ਪਏਗਾ। aamadmiparty ਦੇ ਹਾਰਨ ਤੋਂ ਬਾਅਦ ਸਾਫ਼ ਜਿਹੜਾ ਅਸਰ ਹੈ ਉਹ ਪੰਜਾਬ 'ਚ ਵੇਖਣ ਨੂੰ ਮਿਲ ਰਿਹਾ ਹੈ। ਮੀਟਿੰਗ ਹੈ ਜਿਹੜੀ ਅੱਜ ਵੱਡੇ ਪੱਧਰ ਤੇ ਕੀਤੀ ਗਈ ਹੈ, ਪਰ ਬਾਵਜੂਦ ਇਸ ਦੇ congress ਵੀ ਦਾਅਵਾ ਕਰ ਰਹੀ ਹੈ ਕਿ ਤੁਹਾਡੇ ਵਿਧਾਇਕ ਸਾਡੇ ਸੰਪਰਕ ਦੇ ਵਿੱਚ ਨੇ। ਜੀ
ਬਿਲਕੁਲ ਸਹੀ ਕਹਿ ਰਹੇ, ਜਦੋਂ ਤੱਕ ਪੰਜਾਬ ਦਾ ਸੰਬੰਧ ਹੈ, ਜੋ ਦਿੱਲੀ ਦੀ ਇਲੈਕਸ਼ਨ ਵੀ ਚੱਲਦੀ ਸੀ, ਉਦੋਂ ਵੀ ਦਰਸ਼ਕ ਵੀ ਜਾਣਦੇ ਆ, ਇਹ ਲੱਗਦਾ ਸੀ ਕਿ ਦਿੱਲੀ ਦੀ ਚੋਣ ਹੋ ਰਹੀ ਹੈ ਕਿ ਪੰਜਾਬ ਦੀ ਚੋਣ ਹੋ ਰਹੀ ਹੈ। ਹੁਣ ਦਿੱਲੀ ਦੇ ਤਾਂ ਨਤੀਜੇ ਆ ਗਏ, ਜਿਨ੍ਹਾਂ ਨੇ ਹਾਰਨਾ ਸੀ ਹਾਰ ਗਏ, ਜਿਨ੍ਹਾਂ ਨੇ ਜਿੱਤਣਾ ਸੀ ਜਿੱਤ ਗਏ, ਸਰਕਾਰ ਵੀ ਬਣ ਜਾਏਗੀ। ਪ੍ਰਧਾਨ ਮੰਤਰੀ ਨਰਿੰਦਰ modi ਜਦੋਂ ਵੀ ਵਿਦੇਸ਼ ਦੌਰੇ ਤੋਂ ਵਾਪਸ ਆਉਣਗੇ ਤਾਂ ਉਸ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਦਾ ਨਾਮ ਵੀ ਸਾਹਮਣੇ ਆਏਗਾ ਤੇ ਸਰਕਾਰ ਵੀ ਸਹੁੰ ਚੁੱਕੇਗੀ। ਉਹ ਤਾਂ ਮਾਮਲਾ ਦਿੱਲੀ ਦੀਆਂ ਚੋਣਾਂ ਵਾਲਾ ਤਾਂ ਗਿਆ ਨਿਬੜ, ਪਰ ਦੂਜੇ ਪਾਸੇ ਜੇ ਉਹ ਪੰਜਾਬ ਦੀ ਗੱਲ ਕਰਦੇ ਹਾਂ, ਦੇਖੋ ਦਿੱਲੀ ਵਾਲਿਆਂ ਨੇ ਤਾਂ ਚੋਣਾਂ ਲੜ ਲਈਆਂ, ਸਰਕਾਰ ਬਣਾ ਲਈ, ਪਰ ਹੁਣ ਪੰਜਾਬ 'ਚ ਜਿਹੜੀ ਬਣੀ ਵੀ ਸਰਕਾਰ ਹੈ ਉਹ ਕਈ ਤਰ੍ਹਾਂ ਢਾਉਣ ਨੂੰ ਫਿਰਦੀਆਂ। ਇਹ ਕਰਕੇ ਲੰਮਾ ਕੰਮ ਛਿੜ ਗਿਆ, ਪੰਜਾਬ ਤਾਂ ਲੰਮਾ ਯੁੱਧ ਛਿੜ ਗਿਆ, ਕਿਉਂਕਿ congress ਵਾਲੇ ਕਹਿ ਰਹੇ ਵੀ ਅਸੀਂ ਮੁੱਖ ਵਿਰੋਧੀ ਧਿਰ ਹਾਂ, partapbajwa ਕਹਿੰਦੇ ਜੀ ਇੰਨੇ ਵਿਧਾਇਕ ਮੇਰੇ ਨਾਲ ਹੈ, ਸਾਡੀ ਅੰਦਰੋਂ ਅੰਦਰੀ ਗੱਲ ਚੱਲ ਰਹੀ ਹੈ। ਦੂਜੇ ਪਾਸੇ ਭਾਜਪਾ ਵਾਲੇ ਕਹਿੰਦੇ ਆ ਵੀ congress ਕੀ ਹੈ, ਅਸੀਂ ਤਾਂ ਲੋਕੀ ਦਾ ਇੱਕ ਦਰਖਤ ਪੁੱਟਦੇ ਆ, ਅਸੀਂ ਤਾਂ ਬਣਿਆ ਬਣਾਇਆ ਜੰਗਲ ਹੀ ਪੁੱਟ ਕੇ ਆਪਣੇ ਵਿਹੜੇ 'ਚ ਲੈ ਆਉਂਦੇ ਹਾਂ। ਇੱਦਾਂ ਦੀਆਂ ਦਾਅਵੇਦਾਰੀਆਂ। ਹਾਲਾਂਕਿ akalidal ਦੀ ਕੋਈ ਇਸ ਤਰ੍ਹਾਂ ਦੀ ਕੋਈ ਬਹੁਤੀ ਗੱਲ ਨਹੀਂ, ਪਰ ਇਹਦੇ ਬਾਵਜੂਦ akalidal ਵੀ ਜਿੱਥੋਂ ਤੱਕ ਆਪਣਾ ਜ਼ੋਰ ਅਜ਼ਮਾਈ ਹੈ ਉਹ ਵੀ ਲੱਗਿਆ ਵਾ ਕਿ ਦੇਖੋ ਜੀ ਦਿੱਲੀ 'ਚ ਕੀ ਹਾਲਤ ਹੋਈ। ਇਹਨਾਂ ਸਾਰੀਆਂ ਪਰਿਸਥਿਤੀਆਂ ਦੇ ਚੱਲਦਿਆਂ ਅੱਜ ਦਿੱਲੀ 'ਚ ਜਿਹੜੀ ਮੀਟਿੰਗ ਹੋਈ, ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੇ ਕੈਬਨਿਟ ਮੰਤਰੀ, ਐਮ ਐਲ ਏ ਸਾਹਿਬਾਨ ਗਏ ਅਰਵਿੰਦ kejriwal ਦੀ ਅਗਵਾਈ ਹੇਠਾਂ। ਉਹ ਤੋਂ ਪਹਿਲਾਂ ਮੀਡੀਆ ਦੇ ਕਿੱਸੇ 'ਚ ਕਾਫੀ ਇਹ ਵੀ ਜ਼ੋਰਦਾਰ ਚਰਚਾ ਰਹੀ ਕਿ ਦੇਖੋ ਜੀ ਹੁਣ ਤਾਂ ਪੰਜਾਬ ਦੇ ਮੁੱਖ ਮੰਤਰੀ ਅਰਵਿੰਦ kejriwal ਬਣਨਗੇ। ਮੈਨੂੰ ਵੀ ਕਈਆਂ ਨੇ ਸਵਾਲ ਕੀਤੇ ਕਿ ਲੱਗਦੀ ਇਹੋ ਜਿਹੀ ਗੱਲ। ਮੈਂ ਕਿਹਾ ਵੀ ਇਹ ਤਾਂ ਇਸ ਤੋਂ ਫਜ਼ੂਲ ਦਾ ਸਵਾਲ ਨਹੀਂ ਹੋ ਸਕਦਾ ਤੇ ਨਾ ਹੀ ਆਪ ਦਾ ਕੋਈ ਸੁਸਾਈਡ ਕਰਨ ਦਾ ਇਰਾਦਾ ਕਿ ਇੱਦਾਂ ਦਾ ਫੈਸਲਾ ਕਰੇਗੀ। ਕਿਉਂ ਬਣਨਗੇ? ਉਹਨਾਂ ਦੀ ਆਪਣੀ ਸਰਕਾਰ ਆ, ਮੁੱਖ ਮੰਤਰੀ ਭਗਵੰਤ ਮਾਨ ਹੈ। ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਮੇਰੇ ਕੋਲ ਬਾਨਵੇਂ ਵਿਧਾਇਕ ਹੈ। ਅੱਜ ਵੀ ਜਦੋਂ ਦਿੱਲੀ 'ਚ ਉਹਨਾਂ ਦੀ ਮੀਟਿੰਗ ਹੋਈ ਹੈ ਤਾਂ ਪੂਰੇ ਦੇ ਪੂਰੇ ਵਿਧਾਇਕ ਉੱਥੇ ਸ਼ਾਮਲ ਹੋਏ ਹੈ। ਜੇ ਉਹਨਾਂ 'ਚੋਂ ਅੱਠ ਦਸ ਵੀ ਨਾ ਹੁੰਦੇ ਤਾਂ ਪੰਜਾਬ 'ਚ ਪੀਪੇ ਖੜਕ ਜਾਣੇ ਸੀ ਕਿ ਦੇਖੋ ਜੀ ਸਰਕਾਰ ਤਾਂ ਗਈ, ਸਰਕਾਰ ਤਾਂ ਗਈ, ਅੱਜ ਦਸ ਵਿਧਾਇਕ ਨਹੀਂ ਸ਼ਾਮਲ ਹੋਏ, ਅੱਜ ਅੱਠ ਅੱਠ ਵਿਧਾਇਕ ਨਹੀਂ ਸ਼ਾਮਲ ਹੋਏ। ਇਹੋ ਜਿਹੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ। ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਨੂੰ ਵੀ ਜਵਾਬ ਦਿੱਤਾ ਹੈ। ਦੇਖੋ ਜਿੱਥੋਂ ਤੱਕ partapbajwa ਦਾ ਸਵਾਲ ਹੈ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ, ਉਹ ਕਹਿੰਦੇ ਕਿ ਵੀ ਅਸੀਂ ਆਪਦੇ ਵਿਧਾਇਕ ਸਾਡੇ ਸੰਪਰਕ 'ਚ ਆ, ਬਾਜਵਾ ਜੀ ਆਖਦੇ ਆ। ਉਹ ਕਹਿੰਦੇ ਪਹਿਲਾਂ ਐਂ ਤਾਂ ਗੱਲ ਕਰ ਲਓ ਕਿ ਦਿੱਲੀ ਤੁਹਾਡੇ ਕਿੰਨੇ ਵਿਧਾਇਕ ਆ, ਉਹਨਾਂ ਦੀ ਗਿਣਤੀ ਤਾਂ ਕਰ ਲਓ। ਇਸੇ ਤਰੀਕੇ ਨਾਲ ਜਿਹੜਾ ਭਾਜਪਾ ਪੰਜਾਬ ਦੇ ਪ੍ਰਧਾਨ ਹੈ suniljakhar, ਉਹਨਾਂ ਨੇ ਵੀ ਕਿਹਾ ਕਿ ਅੱਜ ਕਹਿੰਦੇ ਜਦੋਂ ਮੀਡੀਆ ਨੂੰ ਮਿਲੇ ਨਾ ਮੁੱਖ ਮੰਤਰੀ ਭਗਵੰਤ ਮਾਨ, ਉਹ ਜਨਾਬ ਉਖੜੇ ਉਖੜੇ ਜਿਹੇ ਨਜ਼ਰ ਆ ਰਹੇ ਸੀ, ਨਾ ਹੀ ਉਹ ਜਿਹੀ ਕੋਈ ਟਿੱਚਰ ਕੀਤੀ ਹੈ, ਨਾ ਹੀ ਕੋਈ ਉਹੋ ਜਿਹੀ ਗੱਲ ਸ਼ਬਦਾਵਲੀ, ਕਿਤੇ ਲੱਗਦਾ ਕਹਿੰਦੇ ਕਾਫੀ ਜਿਹੜਾ ਪਰੇਸ਼ਾਨੀ 'ਚ ਹੈ। ਕਪੂਰਥਲਾ ਉਹ ਜਿਹੜੀ ਮੀਟਿੰਗ ਹੋਈ ਆ ਉਹਦਾ ਵੀ ਕੋਈ ਕਹਿੰਦੇ ਉਹਨਾਂ ਨੂੰ ਜਿਹੜਾ ਸਕੂਨ ਜਿਹੜਾ ਮਿਲਣਾ ਉਹ ਮਿਲਿਆ ਨਹੀਂ। ਹੁਣ ਇਹਦਾ ਜਵਾਬ ਕੀ ਦਿੰਦੇ ਆ ਆਪ ਵਾਲੇ, ਉਹ ਵੀ ਸੁਣ ਲਓ। ਆਪ ਵਾਲੇ ਕਹਿੰਦੇ ਆ suniljakhar ਨੂੰ, ਇੱਕ ਪਿੰਡ 'ਚ ਪੁਰਾਣੀ ਕਹਾਵਤ ਬਣੀ ਵੀ ਹੈ, ਕਿਸੇ ਨੇ ਪੁੱਛਿਆ ਪਿੰਡ ਦਾ ਨੰਬਰਦਾਰ ਮਰ ਗਿਆ ਤੇ ਇੱਕ ਨੌਜਵਾਨ ਸੀਗਾ ਆਪਣੀ ਮਾਂ ਕੋਲੇ ਭੱਜਿਆ ਭੱਜਿਆ ਗਿਆ ਕਿ ਨੰਬਰਦਾਰ ਮਰ ਗਿਆ ਬੇਬੇ, ਹੁਣ ਮੈਂ ਜਿਹੜਾ ਬਣ ਜੂਗਾ ਨੰਬਰਦਾਰ।
ਉਹ ਕਹਿੰਦੀ ਨਹੀਂ ਪੁੱਤ, ਇਹ ਤਾਂ ਫਲਾਨਾ ਹੈਗਾ। ਉਹ ਕਹਿੰਦਾ ਜੇ ਉਹ ਮਰ ਗਿਆ, ਉਹ ਕਹਿੰਦੀ ਫਿਰ ਫਲਾਨਾ ਹੈਗਾ। ਜੋ ਦੋ ਤਿੰਨ ਨਾਂ ਲਏ ਤਾਂ ਮਾਂ ਨੇ ਕਿਹਾ ਵੀ ਇਹ ਤਾਂ ਹਟਦਾ ਨਹੀਂ। ਉਹ ਕਹਿੰਦੀ ਪੁੱਤ ਮੇਰੀ ਗੱਲ ਸੁਣ ਲਾ, ਭਾਵੇਂ ਸਾਰਾ ਪਿੰਡ ਮਰ ਜੇ ਤੂੰ ਨੰਬਰਦਾਰ ਨਹੀਂ ਬਣਦਾ। ਇਹ ਜਵਾਬ ਆਪ ਵਾਲੇ ਦੇ ਰਹੇ ਆ suniljakhar ਨੂੰ ਕਿ ਤੁਸੀਂ congress 'ਚ ਵੀ ਰਹੇ ਜੀ, ਤੁਸੀਂ ਭਾਜਪਾ 'ਚ ਵੀ ਆ ਗਏ, ਸਾਡੇ ਨਾਲ ਵਿਧਾਇਕ ਹੈਗੇ ਨਹੀਂ ਹੈਗੇ, ਪਰ ਤੁਸੀਂ ਮੁੱਖ ਮੰਤਰੀ ਨਹੀਂ ਬਣਦੇ। ਇਹੋ ਜਿਹੀਆਂ ਪ੍ਰਸਥਿਤੀਆਂ ਜਿਹੜੀਆਂ ਹੈਗੀਆਂ ਪੰਜਾਬ ਦੇ ਵਿੱਚ ਬਣੀਆਂ ਵੀਆਂ, ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਸਥਿਤੀ ਹੋਰ ਵੀ ਇਸ ਤਰੀਕੇ ਨਾਲ ਜਿਹੜੀ ਹੈਗੀ ਹੈ ਟਕਰਾਅ ਵੱਲ ਵੱਧਦੀ ਨਜ਼ਰ ਆ ਰਹੀ ਹੈ। ਹਾਲਾਂਕਿ ਪੰਜਾਬ 'ਚ ਦੋ ਢਾਈ ਸਾਲ ਸਰਕਾਰ ਦੇ ਪਏ ਹੈ, ਕਿ ਇਹ ਵੀ ਨਹੀਂ ਕਿ ਫੌਰੀ ਤੌਰ ਤੇ ਸਰਕਾਰ ਵੀ ਹੈ। ਅੱਜ ਵੀ ਵੱਖ-ਵੱਖ ਵਿਧਾਇਕਾਂ ਨੂੰ ਜਿਹੜਾ ਸਾਡੇ ਮੀਡੀਆ ਵਾਲੇ ਮਿੱਤਰ ਜਿਹੜਾ ਉਹਨਾਂ ਨੇ ਸਵਾਲ ਕੀਤੇ ਜੀ ਮੁੱਖ ਮੰਤਰੀ ਭਗਵੰਤ ਮਾਨ ਦੀ ਪਰਫਾਰਮੈਂਸ ਦੇ ਬਾਰੇ 'ਚ, kejriwal ਦੇ ਬਾਰੇ 'ਚ, ਪਰ ਸਾਰਿਆਂ ਨੇ ਬੜੇ ਹੌਸਲੇ ਨਾਲ ਤੇ ਬੁਲੰਦ ਆਵਾਜ਼ ਨਾਲ ਸਰਕਾਰ ਦੀ ਹਮਾਇਤ 'ਚ, ਆਪਦੀ ਹਮਾਇਤ 'ਚ ਜਿਹੜੀ ਆਵਾਜ਼ ਆਪਣੀ ਬੁਲੰਦ ਕੀਤੀ। ਇਹ ਜ਼ਰੂਰ ਹੈ ਕਿ ਹੁਣ ਜਿਹੜੀ ਲੜਾਈ ਦਿੱਲੀ ਦੀ ਸੀ ਉਹ ਦਿੱਲੀ ਤੋਂ ਨਿਕਲ ਕੇ ਪੰਜਾਬ 'ਚ ਆ ਗਈ। ਢਾਈ ਸਾਲ, ਦੋ ਸਾਲ ਜਿੰਨਾ ਵੀ ਸਮਾਂ ਇਹਨਾਂ ਦਾ ਰਹਿੰਦਾ ਹੈ, ਇਹੀ ਟਕਰਾਅ ਬਣਿਆ ਰਹੇਗਾ ਕਿ ਕੀ ਹੋਏਗਾ ਇਸ ਸਥਿਤੀ ਦੇ ਵਿੱਚ। congress ਵਾਲੇ ਕਹਿੰਦੇ ਕਿ ਅਸੀਂ ਅੱਗੇ ਹਾਂ, ਭਾਜਪਾ ਵਾਲੇ ਕਹਿੰਦੇ ਅਸੀਂ ਅੱਗੇ ਹਾਂ।
ਜੀ
ਰਵਨੀਤ ਬਿੱਟੂ ਕੈਬਨਿਟ ਮੰਤਰੀ ਆਏ ਦਿਨ ਬਿਆਨ ਦੇ ਦਿੰਦੇ ਆ, ਕਹਿੰਦੇ ਜੀ ਜਿਹੜਾ ਹੈਗਾ ਮੁੱਖ ਮੰਤਰੀ ਭਗਵੰਤ ਮਾਨ ਹੈ ਬੋਰੀਆ ਬਿਸਤਰਾ ਬੰਨਣ ਦੇ ਲਈ ਤਿਆਰ ਰਹੇ, ਤੇ ਉਹ ਕਹਿੰਦੇ ਰਵਨੀਤ ਬਿੱਟੂ ਦੇ ਪੱਲੇ ਕੀ ਹੈ, ਜੇ ਇੱਦਾਂ ਦੀ ਗੱਲ ਹੁੰਦੀ ਕਹਿੰਦੇ ਲੁਧਿਆਣੇ ਤੋਂ ਕਿਉਂ ਹਾਰਦਾ। ਪਰ ਪੰਜਾਬ 'ਚ ਜ਼ਰੂਰ ਘਮਸਾਨ ਦਿੱਲੀ ਦੀਆਂ ਚੋਣਾਂ ਤੋਂ ਬਾਅਦ ਪੈਂਦਾ ਨਜ਼ਰ ਆ ਰਿਹਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਜੀ
ਜੀ ਬਿਲਕੁਲ। ਸੁਸਿੱਧ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਕਿਸਾਨਾਂ ਦੀ। ਲਗਾਤਾਰ ਇਸ ਚੀਜ਼ ਦੀ ਚਰਚਾ ਸੀ ਕਿ ਮਹਾਪੰਚਾਇਤਾਂ ਹੋਣਗੀਆਂ, ਮਹਾਪੰਚਾਇਤਾਂ ਦਾ ਦੌਰ ਸ਼ੁਰੂ ਹੋ ਚੁੱਕਿਆ। ਅੱਜ ਪਹਿਲੀ ਮਹਾਪੰਚਾਇਤ ਹੋਈ ਹੈ, ਜਿਸ ਦਾ ਸਿਲਸਿਲਾ ਅਗਲੇ ਦੋ ਤਿੰਨ ਦਿਨ ਲਗਾਤਾਰ ਚੱਲਣਾ ਹੈ, ਜਦੋਂ ਤੱਕ ਕਿ ਸੈਂਟਰ ਨਾਲ ਮੁਲਾਕਾਤ ਨਹੀਂ ਹੋ ਜਾਂਦੀ। ਇਸ ਦੌਰਾਨ ਕਈ ਤਰੀਕੇ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਕਿ ਖਨੌਰੀ ਤੇ ਸ਼ੰਭੂ ਇਕੱਠਾ ਨਹੀਂ ਹੈ, ਪਰ ਫਿਰ ਉਸ ਸੰਬੰਧਿਤ ਵੀ ਗੱਲਬਾਤ ਹੋ ਗਈ ਕਿ ਅਜਿਹਾ ਕੁਝ ਨਹੀਂ ਹੈ। ਕੱਲ੍ਹ ਨੂੰ ਐਸਕੇਐਮ ਦੀ ਵੀ ਵੱਡੀ ਮੀਟਿੰਗ ਹੈ ਜਿਹੜੀ ਉਹ ਚੰਡੀਗੜ੍ਹ ਦੇ ਵਿੱਚ ਹੈ। ਕਿਵੇਂ ਦੇਖਦੇ ਹੋ ਇਹ ਮਹਾਪੰਚਾਇਤਾਂ ਮੀਟਿੰਗਾਂ ਨੇ ਜਿਹੜੀਆਂ ਸੈਂਟਰ ਨਾਲ ਮੁਲਾਕਾਤ ਤੋਂ ਪਹਿਲਾਂ ਕਿਸ ਤਰ੍ਹਾਂ ਦਾ ਰੰਗ ਲਿਆਉਣਗੀਆਂ?
ਲਓ, ਜਿੱਦਾਂ ਆਪਾਂ ਗੱਲ ਕੀਤੀ ਨਾ ਦਿੱਲੀ ਚੋਣਾਂ ਦੀ ਘਮਸਾਨ ਨੂੰ ਲੈ ਕੇ, ਇਸੇ ਤਰੀਕੇ ਨਾਲ ਮੈਂ ਸਮਝਦਾ ਕਿ ਕਿਸਾਨ ਅੰਦੋਲਨ ਨੂੰ ਲੈ ਕੇ ਵੀ ਘਮਸਾਨ ਪਿਆ ਵਾ। ਐਨ ਐਨ ਉਸ ਮੌਕੇ ਦੇ ਉੱਤੇ ਘਮਸਾਨ ਪਿਆ ਜਦੋਂ ਚੌਦਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਸ਼ੰਭੂ ਤੇ ਖਨੌਰੀ ਬਾਰਡਰ ਦੇ ਜਿਹੜੇ ਕਿਸਾਨ ਆਗੂ ਆ ਉਹਨਾਂ ਦੀ ਦਿੱਲੀ ਵਾਲਿਆਂ ਨਾਲ ਮੀਟਿੰਗ ਹੈ, ਔਰ ਇਹ ਕਿਹਾ ਆਗੂਆਂ ਨੇ ਕਿ ਕੇਂਦਰ ਦੇ ਮੰਤਰੀ ਸਾਹਿਬਾਨ ਵੀ ਆਉਣਗੇ, ਘੱਟੋ ਘੱਟ ਖੇਤੀ ਮੰਤਰੀ ਤਾਂ ਜ਼ਰੂਰ ਆਏਗਾ। ਹਾਲਾਂਕਿ ਮੀਡੀਆ 'ਚ ਇਹ ਵੀ ਆ ਰਿਹਾ ਕਿ ਕੇਂਦਰੀ ਖੇਤੀ ਮੰਤਰੀ ਜਿਹੜਾ ਸ਼ਿਵਰਾਜ ਪਾਟਿਲ ਹੈ ਉਹਦੇ ਆਪਣੇ ਪਰਿਵਾਰ ਦੇ ਵਿੱਚ ਵਿਆਹ, ਇਸ ਕਰਕੇ ਨਹੀਂ ਆ ਸਕਦਾ। ਪਰ ਦੂਜੇ ਪਾਸੇ ਆਗੂਆਂ ਦਾ ਕਹਿਣਾ ਕਿ ਨਹੀਂ, ਮੰਤਰੀਆਂ ਤੋਂ ਬਗੈਰ ਮੀਟਿੰਗ ਪੋਸੀਬਲ ਨਹੀਂ, ਮੰਤਰੀ ਆਉਣਗੇ। ਉਸ ਮੀਟਿੰਗ ਦਾ ਕੀ ਨਤੀਜਾ ਨਿਕਲਦਾ ਸਾਰਿਆਂ ਦੀਆਂ ਨਜ਼ਰਾਂ ਅਹਿਮ ਅਹੁਦੇ ਤੇ ਟਿਕੀਆਂ ਰਹਿਣਗੀਆਂ। ਹਾਲਾਂਕਿ ਦਿੱਲੀ ਦੇ ਅੰਦੋਲਨ ਤੋਂ ਬਾਅਦ ਕੁਝ ਮੀਟਿੰਗਾਂ ਪਾਰਲੀਮੈਂਟ ਦੀਆਂ ਚੋਣਾਂ ਦੇ ਮੌਕੇ ਦੇ ਉੱਤੇ ਚੰਡੀਗੜ੍ਹ 'ਚ ਵੀ ਹੋਈਆਂ, ਉਹਨਾਂ ਮੀਟਿੰਗਾਂ ਦਾ ਕੋਈ ਨਤੀਜਾ ਨਹੀਂ ਨਿਕਲਿਆ। ਹੁਣ ਫੇਰ ਜਦੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਲੰਬਾ ਸਾਲ ਹੋ ਗਿਆ ਅੰਦੋਲਨ ਚੱਲਦਿਆਂ ਨੂੰ, ਉਸ ਅੰਦੋਲਨ ਤੋਂ ਬਾਅਦ ਪਹਿਲੀ ਵਾਰੀ ਫੇਰ ਇਹ ਹੈ ਕਿ ਮੀਟਿੰਗਾਂ ਜਿਹੜੀਆਂ ਹੈਗੀਆਂ ਸੰਜੀਦਗੀ ਦੇ ਨਾਲ ਚੰਡੀਗੜ੍ਹ 'ਚ ਹੋਣ ਜਾ ਰਹੀ ਹੈ। ਕਿ ਇਹ ਮੀਟਿੰਗ ਜਿਹੜੀ ਕੋਈ ਠੋਸ ਜਿਹੜਾ ਨਤੀਜਾ ਲੈ ਕੇ ਸਾਹਮਣੇ ਆਏਗੀ ਤਾਂ ਦੇਖਣਾ ਹੋਵੇਗਾ। ਅਜੇ ਤੱਕ ਤਾਂ ਕੋਈ ਇਹੋ ਜਿਹਾ ਹੁੰਗਾਰਾ ਕੇਂਦਰ ਵੱਲੋਂ ਆਇਆ ਨਹੀਂਗਾ। ਐਮ ਐਸ ਪੀ ਦਾ ਮੁੱਦਾ ਹੈ, ਕਰਜ਼ੇ ਦਾ ਮੁੱਦਾ ਹੈ, ਕੇਸਾਂ ਦੇ ਮਾਮਲੇ ਹੈ, ਬਹੁਤ ਸਾਰੇ ਮੁੱਦੇ ਆ। ਬਾਰਾਂ ਮੰਗਾਂ ਕਹਿੰਦੇ ਆ ਸ਼ੰਭੂ ਤੇ ਖਨੌਰੀ ਬਾਰਡਰ ਦੇ ਜਿਹੜੇ ਆਗੂ ਆ ਕਿ ਉਹਨਾਂ ਮੰਗਾਂ ਦੇ ਉੱਤੇ ਲੈ ਕੇ ਗੱਲਬਾਤ ਹੋਏਗੀ। ਖੈਰ ਦੇਖਿਆ ਜਾਏਗਾ, ਪਰ ਇਹ ਗੱਲ ਜ਼ਰੂਰ ਹੈ ਕਿ ਜਿਹੜੀ ਮੀਟਿੰਗ ਹੈ, ਜੇ ਤਾਂ ਮੀਟਿੰਗ ਦਾ ਹਾਂ ਪੱਕੀ ਸਿੱਟਾ ਨਿਕਲਦਾ ਤਾਂ ਚੰਗੀ ਗੱਲ ਹੈ, ਜੇ ਸਿੱਟਾ ਨਹੀਂ ਨਿਕਲਦਾ ਤਾਂ ਜਿਹੜੇ ਸ਼ੰਭੂ ਬਾਰਡਰ ਦੇ ਆਗੂ ਆ ਸਰਵਣ ਸਿੰਘ ਪੰਧੇਰ, ਉਹਨਾਂ ਵੱਲੋਂ ਪਹਿਲਾਂ ਹੀ ਇਹ ਗੱਲ ਆਖ ਦਿੱਤੀ ਗਈ ਹੈ। ਉਹ ਕਹਿੰਦੇ ਜੇ ਮੀਟਿੰਗ ਦਾ ਨਤੀਜਾ ਨਹੀਂ ਹੋਏਗਾ ਤਾਂ ਫੇਰ ਪੱਚੀ ਫਰਵਰੀ ਨੂੰ ਦਿੱਲੀ ਵੱਲ ਕਿਸਾਨ ਪੈਦਲ ਕੂਚ ਕਰਨਗੇ, ਮਾਰਚ ਕਰਨਗੇ।
ਜੀ।
ਇਹ ਤਾਂ ਪਹਿਲਾ ਵੱਡਾ ਐਲਾਨ। ਦੂਜਾ ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਭਲਕੇ ਜਾਣੀ ਬਾਰਾਂ ਫਰਵਰੀ ਨੂੰ ਚੰਡੀਗੜ੍ਹ ਦੇ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਇਹਨੂੰ ਲੈ ਕੇ ਮੀਟਿੰਗ ਰੱਖੀ ਹੈ, ਜਿਹਦੇ 'ਚ ਬੱਤੀ ਚਾਲੀ ਜਥੇਬੰਦੀਆਂ ਦੇ ਆਗੂ, ਉਹਨਾਂ ਦੀ ਇੱਕ ਜਥੇਬੰਦੀ ਜਿਹੜੀ ਇੱਕ ਕਮੇਟੀ ਬਣੀ ਵੀ ਆ, ਉਹ ਕਮੇਟੀ ਦਿੱਲੀ ਤੇ ਪਹਿਲਾਂ ਉੱਥੇ ਵੀ ਕੰਮ ਕਰਦੇ ਰਹੇ ਆ ਤੇ ਹੁਣ ਉਹ ਕਮੇਟੀ ਜਿਹੜੀ ਹੈਗੀ ਹੈ ਚੰਡੀਗੜ੍ਹ ਦੇ ਵਿੱਚ ਜਿਹੜੀ ਉਹਨਾਂ ਨੇ ਏਕੇ ਨੂੰ ਲੈ ਕੇ ਮੀਟਿੰਗ ਹੈ, ਉਹਦਾ ਸੱਦਾ ਪੱਤਰ ਸ਼ੰਭੂ ਵਾਲਿਆਂ ਨੂੰ ਦਿੱਤਾ ਗਿਆ, ਖਨੌਰੀ ਵਾਲਿਆਂ ਨੂੰ ਦਿੱਤਾ ਗਿਆ।
ਜੀ
ਹੁਣ ਇਹਦੇ ਤੇ ਲੈ ਕੇ ਵੀ ਪ੍ਰਸਥਿਤੀਆਂ ਇਸ ਤਰ੍ਹਾਂ ਦੀਆਂ ਬਣੀਆਂ ਕਿ ਐਨ ਮੌਕੇ ਤੇ ਆ ਕੇ ਜਿਹੜੇ ਖਨੌਰੀ ਬਾਰਡਰ ਦੇ ਆਗੂ ਆ, ਉਹਨਾਂ ਨੇ ਕਹਿ ਤਾ ਦੇਖੋ ਜੀ ਬਾਰਾਂ ਫਰਵਰੀ ਨੂੰ ਕਹਿੰਦੇ ਸਾਡੇ ਕਿਸਾਨ ਮਹਾਂ ਪੰਚਾਇਤ ਹੈ। ਹੁਣ ਹੁੰਦਾ ਹੀ ਹੈ ਕਹਿੰਦੇ ਜੇ ਕਿਸੇ ਘਰ 'ਚ ਵਿਆਹ ਰੱਖਿਆ ਹੋਵੇ ਤਾਂ ਗੁਆਂਢੀਆਂ ਦੇ ਕਿਵੇਂ ਜਾਏਗਾ? ਉਹ ਕਹਿੰਦੇ ਸਾਡੇ ਘਰ 'ਚ ਤਾਂ ਆਪ ਇੰਨੀ ਵੱਡਾ ਇਕੱਠ ਹੋ ਰਿਹਾ, ਅਸੀਂ ਕਿਵੇਂ ਚੰਡੀਗੜ੍ਹ ਮੀਟਿੰਗ ਜਾ ਸਕਦੇ ਹਾਂ, ਤਾਂ ਜਾ ਹੀ ਨਹੀਂ ਸਕਦੇ।
ਹੂੰ
ਦੂਜੇ ਪਾਸੇ ਉਸੇ ਤਰ੍ਹਾਂ ਦੇ ਇੱਕ ਹੋਰ ਆਗੂ ਸਰਵਣ ਸਿੰਘ ਪੰਧੇਰ, ਉਹਨਾਂ ਨੇ ਬਕਾਇਦਾ ਮੀਡੀਆ 'ਚ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਹੈ ਕਿ ਅਸੀਂ ਜਿਹੜਾ ਚੰਡੀਗੜ੍ਹ ਦੀ ਮੀਟਿੰਗ 'ਚ ਜਾਵਾਂਗੇ, ਅਸੀਂ ਏਕੇ ਦੇ ਹਾਮੀ ਹਾਂ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਖਨੌਰੀ ਬਾਰਡਰ ਵਾਲੇ ਸਾਥੀ ਆ ਉਹ ਵੀ ਇਸ ਗੱਲ ਨਾਲ ਸਹਿਮਤ ਹੈ। ਹੁਣ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਬਣੀਆਂ, ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੀ ਗੱਲ ਕੱਲ੍ਹ ਦਾ ਵੱਖਰੇ ਤੌਰ ਤੇ ਹੈ ਹੀ ਹੈ। ਜਦੋਂ ਸ਼ੰਭੂ ਤੇ ਖਨੌਰੀ ਵਾਲਿਆਂ ਦਾ ਸੰਬੰਧ ਹੈ, ਦੇਖੋ ਸ਼ੰਭੂ ਬਾਰਡਰ ਵਾਲਿਆਂ ਨੇ ਪੱਚੀ ਦਾ ਐਲਾਨ ਕੀਤਾ, ਉਹਨਾਂ ਨੇ ਕਿਹਾ ਕੱਲ੍ਹ ਦੀ ਮੀਟਿੰਗ ਜਾਵਾਂਗੇ। ਖਨੌਰੀ ਵਾਲਿਆਂ ਨੇ ਕਿਹਾ ਕਿ ਜੀ ਸਾਡੇ ਤਾਂ ਆਪਣੇ ਘਰ 'ਚ ਵੱਡਾ ਇਕੱਠ ਹੈ, ਸਾਨੂੰ ਕਹਿੰਦੇ ਪੁੱਛ ਕੇ ਪਹਿਲਾਂ ਮੀਟਿੰਗ ਰੱਖਣੀ ਚਾਹੀਦੀ ਸੀ, ਤਰੀਕ ਤੈਅ ਕਰਨੀ ਚਾਹੀਦੀ, ਤਰੀਕ ਨਹੀਂ ਤੈਅ ਕੀਤੀ ਤਾਂ ਸਾਡੀ ਮਜਬੂਰੀ ਆ, ਅਸੀਂ ਨਹੀਂ ਜਾ ਸਕਦੇ। ਸ਼ਾਇਦ ਉਹਨਾਂ ਨੇ ਮਜਬੂਰੀ ਵਰਤਿਆ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਉਹਨੇ ਕਿਹਾ ਕਿ ਪਹਿਲਾਂ ਰਾਏ ਹੋਣੀ ਚਾਹੀਦੀ ਸੀ। ਉਸੇ ਹੀ ਜਿਹੜਾ ਹੈਗਾ ਧਿਰ ਦਾ ਇੱਕ ਹਿੱਸਾ ਪੰਧੇਰ ਸਾਹਿਬ, ਉਹ ਕਹਿੰਦੇ ਕਿ ਮੈਂ ਮੀਟਿੰਗ ਜਾਵਾਂਗਾ। ਪੰਧੇਰ ਸਾਹਿਬ ਨੇ ਪੱਚੀ ਦਾ ਐਲਾਨ ਕਰ ਦਿੱਤਾ ਕਿ ਪੱਚੀ ਨੂੰ ਜੇ ਮੰਗਾਂ ਨਾ ਮੰਨੀਆਂ ਗਈਆਂ, ਜਿਹੜੀ ਚੌਦਾਂ ਦੀ ਮੀਟਿੰਗ ਆ ਉਹਦੇ 'ਚ, ਤਾਂ ਕਿਸਾਨ ਕੂਚ ਕਰਨਗੇ। ਇਹਦੇ ਬਾਰੇ ਵੀ ਹੁਣ ਖਨੌਰੀ ਬਾਰਡਰ ਦੇ ਜਿਹੜੇ ਆਗੂ ਆ ਕਹਿ ਰਹੇ ਦੇਖੋ ਜੀ ਪਹਿਲਾਂ ਜਲਦਬਾਜ਼ੀ 'ਚ ਪੰਧੇਰ ਸਾਹਿਬ ਨੇ ਐਲਾਨ ਕਰ ਦਿੱਤਾ, ਪਹਿਲਾਂ ਨਹੀਂ ਸੀ ਕਰਨਾ ਚਾਹੀਦਾ। ਚੌਦਾਂ ਦੀ ਮੀਟਿੰਗ ਤੋਂ ਬਾਅਦ ਜੇ ਕੋਈ ਚੰਗੇ ਨਤੀਜੇ ਆਉਣਗੇ ਤਾਂ ਫਿਰ ਕਿੱਦਾਂ ਆਪਾਂ ਕੂਚ ਕਰਾਂਗੇ, ਜੇ ਚੰਗੇ ਨਤੀਜੇ ਨਾ ਆਉਂਦੇ ਤਾਂ ਫਿਰ ਆਪਾਂ ਕੂਚ ਕਰ ਸਕਦੇ ਹਾਂ। ਇਹ ਗੱਲ ਜ਼ਰੂਰ ਮੈਂ ਜਿਹੜਾ ਜਿਹੜੇ ਲੱਖਾਂ ਕਿਸਾਨ ਆ ਉਹਨਾਂ ਦੇ ਬਿਹਾਫ ਤੇ ਜੋ ਉਹਨਾਂ ਦੀਆਂ ਗੱਲਾਂ ਮੀਡੀਆ ਦੇ ਰਾਹੀਂ ਸਾਹਮਣੇ ਆਉਂਦੀਆਂ, ਕਿਸਾਨ ਜਥੇਬੰਦੀਆਂ ਦੀ ਮੀਟਿੰਗ ਬਾਰਾਂ ਨੂੰ ਹੋਵੇ, ਤੇਰਾਂ ਨੂੰ ਹੋਵੇ, ਚੌਦਾਂ ਨੂੰ ਹੋਵੇ, ਉਸ ਤੋਂ ਬਾਅਦ ਚ ਹੋਵੇ, ਵੱਖਰੀ ਗੱਲ ਹੈ। ਪਰ ਸਾਰੇ ਕਿਸਾਨਾਂ ਦੇ ਮੂੰਹ ਤੇ ਇੱਕੋ ਹੀ ਸਵਾਲ ਹੈ ਕਿ ਜੋ ਸਾਡੀਆਂ ਮੰਗਾਂ ਲਈ ਸਾਂਝੇ ਤੌਰ ਤੇ ਲੜ ਰਹੇ ਹੋ ਤਾਂ ਫਿਰ ਕੀ ਮੀਟਿੰਗ ਲਈ ਏਕਾ ਨਹੀਂ ਕਰ ਸਕਦੇ? ਕੀ ਕਿਸਾਨ ਆਗੂਆਂ ਦੀ ਜਿਹੜੀ ਹਉਮੈ ਹੈ, ਉਹ ਕਹਿੰਦੇ ਪ੍ਰਧਾਨ ਮੰਤਰੀ ਨਰਿੰਦਰ modi ਦੀ ਹਉਮੈ ਤਾਂ ਅਸੀਂ ਆਖਦੇ ਹਾਂ ਨਾ ਕਿ ਉਹਦੀ ਹਉਮੈ ਆ ਬਹੁਤ ਵੱਡੀ ਹੈ, ਸਾਡੀ ਗੱਲ ਸੁਣਨ ਲਈ ਤਿਆਰ ਨਹੀਂ।
ਜੀ ਜੀ
ਉਹ ਕਹਿੰਦੇ ਕਿਸਾਨ ਆਗੂਆਂ ਦੀ ਹਉਮੈ ਪ੍ਰਧਾਨ ਮੰਤਰੀ ਨਾਲੋਂ ਵੀ ਵੱਡੀ ਹੈ। ਇਹ ਸਾਡੇ ਖਾਤਰ ਇਕੱਠੇ ਬੈਠ ਕੇ ਸਿਰ ਜੋੜ ਕੇ ਫੈਸਲਾ ਵੀ ਨਹੀਂ ਕਰ ਸਕਦੇ ਕਿ ਇਕੱਠੀ ਲੜਾਈ ਲੜਨੀ ਹੈ। ਜਿਹੜੇ ਆਮ ਲੋਕ ਹੈ, ਕਿਸਾਨ ਆ, ਉਹ ਕੀ ਕਹਿ ਰਹੇ ਆ? ਉਹ ਕਹਿੰਦੇ ਦੇਖੋ ਕਿ ਦਿੱਲੀ ਦਾ ਬਾਰਡਰ ਉੱਤੇ ਅੰਦੋਲਨ ਲੜਿਆ ਗਿਆ, ਸੈਂਕੜੇ ਕਿਸਾਨਾਂ ਨੇ ਸ਼ਹਾਦਤਾਂ ਦਿੱਤੀਆਂ, ਜਾਨਾਂ ਚਲੀਆਂ ਗਈਆਂ।
ਬਿਲਕੁਲ।
ਹੁਣ ਸ਼ੰਭੂ ਤੇ ਖਨੌਰੀ ਬਾਰਡਰ ਅਨੇਕਾਂ ਕਿਸਾਨਾਂ ਦੀਆਂ ਜਾਨਾਂ ਚਲੀਆਂ ਗਈਆਂ, ਟਰਾਲੀਆਂ ਭਰ ਭਰ ਕੇ ਪਿੰਡਾਂ ਤੋਂ ਲੋਕ ਆ ਰਹੇ ਆ, ਸਰਦੀਆਂ ਹੋਣ, ਗਰਮੀਆਂ ਹੋਣ, ਬਾਰਿਸ਼ਾਂ ਹੋਣ, ਤਾਂ ਉੱਥੇ ਹਮੇਸ਼ਾ ਉਹਨਾਂ ਦੇ ਸੱਦੇ ਦੇ ਉੱਤੇ ਆਉਂਦੇ ਆ। ਕਹਿੰਦੇ ਹੁਣ ਸਾਨੂੰ ਇਹ ਨਹੀਂ ਸਮਝ ਲੱਗਦੀ, ਕਈ ਪਰਿਵਾਰ ਜਿਹੜੇ ਹੈਗੇ ਆ ਘਰਾਂ ਦੇ ਵਿੱਚ ਕਿਸ ਕਦਰ ਉਹਨਾਂ ਦੀਆਂ ਪ੍ਰਸਥਿਤੀਆਂ ਬਣੀਆਂ, ਕੋਈ ਕਿਸਾਨ ਸੁਸਾਈਡ ਕਰ ਗਿਆ, ਕੋਈ ਹਾਦਸੇ 'ਚ ਦਾ ਸ਼ਿਕਾਰ ਹੋ ਗਿਆ ਮੋਰਚੇ ਨੂੰ ਜਾਂਦਿਆਂ।
ਹੂੰ
ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਕਹਿੰਦੇ ਤੁਹਾਡਾ ਪੇਚ ਮੀਟਿੰਗ ਤੇ ਆ ਕੇ ਫਸ ਗਿਆ। ਕੋਈ ਕਹਿੰਦਾ ਮੀਟਿੰਗ ਬਾਰਾਂ ਨੂੰ ਹੋਣੀ ਚਾਹੀਦੀ ਹੈ, ਕੋਈ ਕਹਿੰਦਾ ਚੌਦਾਂ ਤੋਂ ਬਾਅਦ ਹੋਣੀ ਚਾਹੀਦੀ ਹੈ, ਕੋਈ ਕਹਿੰਦਾ ਪਹਿਲਾਂ ਨਹੀਂ ਪੁੱਛ ਕੇ ਰੱਖੀ ਗਈ, ਦੂਜਾ ਨੇ ਆਪਣੇ ਆਪ ਕਿਉਂ ਰੱਖ ਲਈ ਹੈ। ਇਹ ਹੁਣ ਇਹਦਾ ਜਵਾਬ ਤਾਂ ਕਿਸਾਨ ਆਗੂ ਹੀ ਦੇ ਸਕਦੇ ਆ। ਪਰ ਇੱਕ ਸਵਾਲ ਜ਼ਰੂਰ ਉੱਭਰ ਕੇ ਸਾਹਮਣੇ ਆ ਰਿਹਾ ਹੈ, ਜਿਹੜੇ ਕਿਸਾਨ ਆਗੂ ਚਾਹੇ ਕਿਸੇ ਵੀ ਧਿਰ ਦਾ ਆਗੂ ਹੈ, ਜੇ ਉਹਨਾਂ ਦੀ ਮੀਟਿੰਗ ਲਈ ਸਹਿਮਤੀ ਨਹੀਂ ਹੁੰਦੀ, ਜਿਨ੍ਹਾਂ ਕਿਸਾਨਾਂ ਨੇ ਸੈਂਕੜੇ ਕੁਰਬਾਨੀਆਂ ਦਿੱਤੀਆਂ, ਜਿਹੜੇ ਪਰਿਵਾਰਾਂ ਨੇ ਸੈਂਕੜੇ ਸ਼ਹਾਦਤਾਂ ਦਿੱਤੀਆਂ, ਜਿਹੜੇ ਪਰਿਵਾਰ ਇਹਨਾਂ ਤੋਂ ਬੜੀਆਂ ਉਮੀਦਾਂ ਲਾਈ ਬੈਠੇ ਆ, ਵੱਡੀ ਟੱਕਰ ਦੀ ਗੱਲ ਕਰਦੇ ਆ, ਤੇ ਉਹ ਕਿਸਾਨ ਆਗੂ ਆਪਣੀ ਮੀਟਿੰਗ ਕਰਨ ਲਈ ਇੱਕ ਲਈ ਕਿਸਾਨ ਮੰਗਾਂ ਦੇ ਉੱਤੇ, ਹੋਰ ਕਿਸੇ ਗੱਲ ਲਈ ਨਹੀਂ, ਕਿਸਾਨ ਮੰਗਾਂ ਦੇ ਉੱਤੇ ਸਹਿਮਤੀ ਨਹੀਂ ਹੋ ਰਹੀ। ਵੱਡਾ ਸਵਾਲ ਹੈ। ਪੰਜਾਬ ਤੇ ਦੁਨੀਆ ਭਰ ਜਿਹੜੇ ਕਿਸਾਨਾਂ ਦੇ ਹਿਤੈਸ਼ੀ ਹੈ, ਹਮਾਇਤੀ ਹੈ, ਉਹਨਾਂ ਨੂੰ ਇੰਤਜ਼ਾਰ ਰਹੇਗਾ ਕਿ ਆਖਰ ਕਿਸਾਨ ਜਿਹੜੇ ਹੈਗਾ ਏਕਾ ਕਿਉਂ ਨਹੀਂ ਹੁੰਦਾ, ਇੱਕ ਮੀਟਿੰਗ, ਦੋ ਮੀਟਿੰਗ, ਤਿੰਨ ਮੀਟਿੰਗ, ਕਿੱਥੇ ਪੇਚ ਫਸਦਾ ਹੈ?
ਹੂੰ
ਪੇਚ ਆਪਣੀ ਮੰਗਾਂ ਨੂੰ ਲੈ ਕੇ ਹੈ, ਮੀਟਿੰਗ ਤੈਅ ਕਰਨ ਨੂੰ ਲੈ ਕੇ ਹੈ ਜਾਂ ਹਉਮੈ ਨੂੰ ਲੈ ਕੇ ਹੈ।
ਜੀ
ਸੋ ਇਹ ਮੁੱਦਾ ਤਾਂ ਉਦੋਂ ਵੀ ਵੱਡਾ ਬਣਦਾ ਨਜ਼ਰ ਆ ਰਿਹਾ ਕਿ ਤੁਸੀਂ ਤੁਹਾਡੇ ਸੱਦੇ ਦੇ ਉੱਤੇ ਸੈਂਕੜੇ ਕਿਸਾਨ ਸ਼ਹਾਦਤਾਂ ਦੇ ਗਏ, ਤੁਸੀਂ ਇੱਕ ਜਗ੍ਹਾ ਬੈਠ ਕੇ ਮੀਟਿੰਗ ਵੀ ਨਹੀਂ ਕਰ ਸਕਦੇ।
ਹੂੰ
ਵੱਡਾ ਸਵਾਲ ਜੀ।
ਜੀ ਬਿਲਕੁਲ ਜੀ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਮਾਮਲੇ ਦੇ ਉੱਪਰ। ਐਸਜੀਪੀਸੀ ਦੇ ਵੱਲੋਂ ਜੋ ਜਾਂਚ ਕਮੇਟੀ ਬਣਾਈ ਗਈ ਸੀ ਉਸ ਦੀ ਰਿਪੋਰਟ ਵੀ ਸਾਹਮਣੇ ਆ ਗਈ ਹੈ। ਇਲਜ਼ਾਮ ਕਈ ਤਰ੍ਹਾਂ ਦੇ ਲੱਗੇ ਨੇ, ਜਿਸ ਵਿੱਚ ਇਹ ਵੀ ਮੁੱਦਾ ਵੱਡਾ ਰਿਹਾ ਕਿ ਰਾਘਵ ਚੱਢਾ ਤੇ ਪਰਨੀਤੀ ਚੋਪੜਾ ਦੀ ਮੰਗਣੀ ਦੇ ਉੱਪਰ ਉਹ ਗਏ। ਇਸ ਤੋਂ ਇਲਾਵਾ ਉਹਨਾਂ ਦੇ ਉੱਪਰ ਪੇਸ਼ ਨਾ ਹੋਣ ਦੇ ਇਲਜ਼ਾਮ ਨੇ ਤੇ ਕਿਹਾ ਇਹ ਵੀ ਜਾ ਰਿਹਾ ਕਿ ਜੋ ਉਹਨਾਂ ਦੇ ਰਿਸ਼ਤੇਦਾਰਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ ਉਸ ਦਾ ਸਪਸ਼ਟੀਕਰਨ ਵੀ ਨਹੀਂ ਹੈ। ਸੋ ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ, ਕਿਉਂਕਿ ਐਮਪੀ ਖਾਲਸਾ ਨੇ ਜੋ ਫਰੀਦਕੋਟ ਤੋਂ ਤੇ ਉਧਰ ਵਾਰਿਸ ਪੰਜਾਬ ਦੇ ਜੋ akalidal ਹੈ ਉਹ ਵੀ ਪੱਖ ਦੇ ਵਿੱਚ ਆ ਚੁੱਕਿਆ, ਕਹਿੰਦੇ ਅਸੀਂ ਤੁਹਾਡੇ ਨਾਲ ਖੜੇ ਹਾਂ।
ਹੂੰ ਸਵਾਲ
ਜੀ
ਅਹਿਮ ਸਵਾਲ ਹੈ ਪ੍ਰਭ। ਦੇਖੋ, ਜਿੱਥੋਂ ਤੱਕ ਤਾਂ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਉਹ ਤੋਂ ਬਾਅਦ ਦਮਦਮਾ ਸਾਹਿਬ ਦੇ ਜਥੇਦਾਰ ਰਹੇ ਤੇ ਹੁਣ ਉਹਨਾਂ ਦੀਆਂ ਸੇਵਾਵਾਂ ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ। ਉਸ ਰਿਪੋਰਟ ਬਾਰੇ ਤਾਂ ਮੈਂ ਕੋਈ ਟਿੱਪਣੀ ਨਹੀਂ ਕਰੂੰਗਾ, ਕਿਉਂਕਿ ਰਿਪੋਰਟ ਜਿਹੜੀ ਹੈਗੀ ਹੈ, ਨਾ ਤਾਂ ਗਿਆਨੀ ਹਰਪ੍ਰੀਤ ਸਿੰਘ ਦਾ ਪੱਖ ਉਹਦੇ ਚ ਆਇਆ। ਉਹ ਜਿਹੜੇ ਮਾਹਰ ਸੀ ਜਾਂ ਕਮੇਟੀ ਜਿਹੜੀ ਬਣੀ ਸੀ, ਉਹਨਾਂ ਨੇ ਆਪਣੇ ਤੌਰ ਤੇ ਰਿਪੋਰਟ ਦਿੱਤੀ ਹੈ। ਤਾਂ ਘੱਟੋ ਘੱਟ ਬੀਇੰਗ ਏ ਜਰਨਲਿਸਟ ਮੈਂ ਉਸ ਰਿਪੋਰਟ ਨੂੰ ਡਿਸਕਸ ਕਰਨ ਲਈ ਤਿਆਰ ਨਹੀਂ, ਜਿਹੜੀ ਰਿਪੋਰਟ ਕੁਝ ਆਗੂਆਂ ਨੇ ਆਪਣੇ ਤੌਰ ਤੇ ਇਕੱਠੇ ਹੋ ਕੇ ਬਣਾਈ ਤੇ ਆਪਣੇ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਬਾਰੇ ਮੀਡੀਆ ਜਾਰੀ ਕਰਤੀ।
ਹੂੰ
ਹੁਣ ਮੀਡੀਆ ਬਾਰੇ ਠਾਹ ਠਾਹ ਕਰਕੇ ਉਸ ਰਿਪੋਰਟ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਹੈ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਉੱਤੇ ਲਾਏ ਜਾ ਰਹੇ ਆ। ਉਸ ਰਿਪੋਰਟ ਦਾ ਘੱਟੋ ਘੱਟ ਅਸੀਂ ਆਪਣੇ ਮੀਡੀਆ ਗਰੁੱਪ ਨੂੰ ਦਾ ਹਿੱਸਾ ਨਹੀਂ ਬਣਾਉਣਾ ਚਾਹਾਂਗੇ। ਪਰ ਜਿੱਥੋਂ ਤੱਕ ਸਵਾਲ ਹੈਗਾ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲਿਆਂ ਨੂੰ ਲੈ ਕੇ, ਜਿਸ ਕਦਰ ਉਹਨਾਂ ਨੂੰ ਫਾਰਗ ਕੀਤਾ ਗਿਆ, ਗਿਆਨੀ ਹਰਪ੍ਰੀਤ ਸਿੰਘ ਹੁਣੀ ਕਹਿੰਦੇ ਆ ਕਿ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਮੇਰੇ ਨਾਲ ਇਸ ਤਰ੍ਹਾਂ ਹੋਏਗਾ। ਜਦੋਂ ਦੋ ਦਸੰਬਰ ਨੂੰ ਅਕਾਲ ਤਖਤ ਦੀ ਫਸੀਲ ਤੇ ਫੈਸਲੇ ਸੁਣਾਏ ਗਏ ਹੈ akalidal ਦੀ ਲੀਡਰਸ਼ਿਪ ਬਾਰੇ, ਦੂਜੇ ਅਕਾਲੀ ਆਗੂਆਂ ਬਾਰੇ, ਕਹਿੰਦੇ ਉਦੋਂ ਹੀ ਲੱਗਦਾ ਸੀ ਕਿ ਇਹ ਸਥਿਤੀ ਇਦਾਂ ਦੀ ਬਣ ਸਕਦੀ ਹੈ। ਹੁਣ ਰਿਪੋਰਟ ਦੀ ਜਦੋਂ ਗੱਲ ਕਰਦੇ ਆ, ਰਿਪੋਰਟ ਕਹਿੰਦੇ ਕਿ ਜੀ ਦੇਖੋ ਤੁਸੀਂ ਮੀਟਿੰਗ 'ਚ ਆਏ ਨਹੀਂ।
ਜੀ ਜੀ
ਹੁਣ ਅਕਾਲ ਤਖਤ ਦੇ ਜਥੇਦਾਰ ਜਿਹੜੇ ਹੈਗੇ ਆ ਗਿਆਨੀ ਰਘਬੀਰ ਸਿੰਘ, ਉਹਨਾਂ ਨੇ ਜਦੋਂ ਇਹ ਗੱਲ ਕਹਿਤੀ ਕਿ ਵੀ ਕੋਈ ਵੀ ਜਥੇਦਾਰ ਸਾਹਿਬਾਨ ਹੋਣ ਤਾਂ ਉਹਦਾ ਫੈਸਲਾ ਜਿਹੜਾ ਜਾਂ ਕੋਈ ਗੱਲਬਾਤ ਜਿਹੜੀ ਕੋਈ ਸੁਣਵਾਈ ਉਹ ਸਿੰਘ ਸਾਹਿਬਾਨ ਕੋਲ ਹੀ ਹੋ ਸਕਦੀ ਹੈ, ਕੋਈ ਹੇਠਲੀ ਅਦਾਲਤ 'ਚ ਜਾਂ ਹੇਠਲੀ ਮੀਟਿੰਗ 'ਚ ਨਹੀਂ ਹੋ ਸਕਦੀ। ਅਸੀਂ ਕਹਿੰਦੇ ਹਾਂ ਕਿ ਸਾਡੇ ਜਿਹੜੇ ਸਿੰਘ ਸਾਹਿਬਾਨ ਹੈ ਇਹ ਜੀ ਦੁਨਿਆਵੀ ਅਦਾਲਤਾਂ 'ਚ ਨਹੀਂ ਜਾਣਗੇ। ਸਤਿਕਾਰ ਹੈ ਬਿਲਕੁਲ, ਆਪਣੇ ਤੌਰ ਤੇ ਇੱਕ ਸਾਡੀ ਮਰਿਆਦਾ ਹੈਗੀ ਹੈ। ਮੈਂ ਲੰਬੇ ਸਮੇਂ ਤੋਂ ਗੱਲ ਸੁਣਦਾ ਆ ਰਿਹਾ ਕਿ ਕੋਈ ਵੀ ਜਿਹੜਾ ਸਿੰਘ ਸਾਹਿਬਾਨ ਹੈਗੇ ਕਿਸੇ ਦੁਨਿਆਵੀ ਅਦਾਲਤ 'ਚ ਕੋਈ ਕੇਸ ਚੱਲੇਗਾ ਤਾਂ ਨਹੀਂ ਜਾਣਗੇ। ਤਾਂ ਉਹਨਾਂ ਹੀ ਸਿੰਘ ਸਾਹਿਬਾਨ ਬਾਰੇ ਤੁਸੀਂ ਆਪਣੇ ਤੌਰ ਤੇ ਕਮੇਟੀ ਬਣਾਤੀ ਕੁਝ ਵਿਅਕਤੀਆਂ ਦੀ, ਉਹ ਕਹਿੰਦੇ ਜੀ ਉਹਦੀ ਪੁੱਛ ਪੜਤਾਲ ਕਰਨਗੇ, ਉਹਦੇ ਅੱਗੇ ਪੇਸ਼ ਹੋਣਗੇ। ਤੁਸੀਂ ਦੇਖੋ ਅਕਾਲ ਤਖਤ ਸਾਹਿਬ ਦੀ ਵਸੀਲ ਤੋਂ ਜਿਹੜੇ ਫੈਸਲਾ ਸੁਣਾਉਂਦੇ ਆ ਸਿੰਘ ਸਾਹਿਬਾਨ, ਉਹ ਇੱਕ ਕਮੇਟੀ ਅੱਗੇ ਜਾ ਕੇ ਪੇਸ਼ ਹੋਣਗੇ। ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਕਹਿਤਾ ਵੀ ਨਹੀਂ, ਮੈਂ ਨਹੀਂ ਜਾਵਾਂਗਾ। ਸੋ ਰਿਪੋਰਟ ਦਾ ਫੈਸਲਾ ਆਪਣੇ ਤੌਰ ਤੇ ਜੋ ਵੀ ਹੋਏਗਾ ਆਪਾਂ ਉਹਦੇ ਬਾਰੇ ਨਹੀਂ ਕਹਿ ਸਕਦੇ ਕੀ ਸਹੀ ਹੈ ਕੀ ਗਲਤ ਹੈ। ਪਰ ਗਿਆਨੀ ਹਰਪ੍ਰੀਤ ਸਿੰਘ ਦਾ ਮੁੱਦਾ ਪੰਥਕ ਹਲਕਿਆਂ 'ਚ ਕਾਫੀ ਜ਼ਿਆਦਾ ਭਖਿਆ ਵਾ। ਉਹਨਾਂ ਬਾਰੇ ਵਿਵਾਦ ਹੋ ਸਕਦਾ ਹੈ, ਅਕਾਲੀ ਆਗੂ ਕਈ ਅਸਹਿਮਤ ਹੋਣਗੇ, ਨਹੀਂ ਹੋਣਗੇ, ਉਹਨਾਂ ਦੀ ਪਰਫਾਰਮੈਂਸ ਨੂੰ ਲੈ ਕੇ ਹੋ ਸਕਦਾ, ਉਹਨਾਂ ਦੇ ਫੈਸਲੇ ਨੂੰ ਲੈ ਕੇ ਹੋ ਸਕਦਾ ਹੈ। ਪਰ ਇਹਦੇ ਤੋਂ ਕੋਈ ਇਨਕਾਰ ਹੀ ਨਹੀਂ ਕਿ ਵੱਡਾ ਮੁੱਦਾ ਪੰਥਕ ਹਲਕਿਆਂ 'ਚ ਇਸ ਵੇਲੇ ਬਣਿਆ।
ਜੀ
ਜਦੋਂ ਗਿਆਨੀ ਹਰਪ੍ਰੀਤ ਸਿੰਘ ਬਾਰੇ ਫੈਸਲਾ ਸੁਣਾਇਆ ਗਿਆ, ਜੇ ਆਪਾਂ ਮੀਡੀਆ ਦੀ ਵੀ ਗੱਲ ਕਰੀਏ, ਮੇਰਾ ਖਿਆਲ ਹੈ ਕਿ ਮੀਡੀਆ ਕਾਫੀ ਇੱਦਾਂ ਇਸ ਤਰ੍ਹਾਂ ਕਿਸੇ ਹਰ ਗੱਲ ਦਾ ਨੋਟਿਸ ਨਹੀਂ ਲੈਂਦਾ। ਮੈਂ ਦੇਖਿਆ ਕਿ ਕਈ ਪ੍ਰਿੰਟ ਮੀਡੀਆ ਨੇ ਤਾਂ ਲੀਡ ਨਿਊਜ਼ ਲਈ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਉਣ ਨੂੰ। ਸੋ ਅਹਿਮੀਅਤ ਦਿੱਤੀ ਗਈ ਹੈ।
ਹੁਣ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਪਾਰਲੀਮੈਂਟ ਮੈਂਬਰ ਹੈ, ਇਸ ਵੇਲੇ ਜੇਲ੍ਹ 'ਚ ਬੈਠੇ ਹੈ, ਉਹਨਾਂ ਦਾ ਜਿਹੜਾ akalidal ਹੈ, ਉਹਨਾਂ ਨੇ ਉਹਨਾਂ ਦੇ ਪਿਤਾ ਨੇ ਇਹ ਗੱਲ ਕਹੀ ਹੈ ਗਿਆਨੀ ਹਰਪ੍ਰੀਤ ਸਿੰਘ ਬਾਰੇ ਕਿ ਤੁਸੀਂ ਸਾਡੇ ਨਾਲ ਆਓ, ਇਸ ਵੇਲੇ ਪੰਜਾਬ ਨੂੰ ਬੜੀ ਲੋੜ ਹੈ ਧਰਮ ਪ੍ਰਚਾਰ ਦੀ, ਸਾਡੇ ਜਿਹੜੇ ਨੌਜਵਾਨਾਂ ਨਸ਼ਿਆਂ 'ਚ ਗਲਤਾਨ ਹੈ, ਗਲਤ ਆਦਤਾਂ ਪੈ ਗਈਆਂ, ਤੁਸੀਂ ਸਾਡੇ ਨਾਲ ਜੁੜੋ।
ਹੂੰ
ਉਹਨਾਂ ਦਾ ਜੇ ਹੁੰਗਾਰਾ ਤਾਂ ਆਪਾਂ ਨੂੰ ਪਤਾ ਨਹੀਂ ਕੀ ਆਏਗਾ, ਪਰ ਉਹਨਾਂ ਨੂੰ ਸੱਦਾ ਜ਼ਰੂਰ ਹੈ, ਇਕੱਲਾ ਉਹਨਾਂ ਵੱਲੋਂ ਨਹੀਂ ਸੱਦਾ, ਹੋਰ ਵੀ ਕਈ ਮੈਂ ਦੇਖ ਰਿਹਾ ਕਿ ਪੰਥਕ ਜਥੇਬੰਦੀਆਂ ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਹਮਾਇਤ ਕੀਤੀ ਹੈ। ਜੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਕੱਲਿਆਂ ਦੀ ਗੱਲ ਕਰ ਲਈਏ, ਉਹਨਾਂ ਨੇ ਵੀ ਇਸ ਮਾਮਲੇ ਦਾ ਵੱਡਾ ਨੋਟਿਸ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਥੋਂ ਤੱਕ ਆਖ ਦਿੱਤਾ ਸਿੰਘ ਸਾਹਿਬਾਨ ਨੂੰ ਕਿ ਜੀ ਬਹੁਤ ਅਹਿਮ ਸੰਜੀਦਾ ਮੁੱਦਾ ਹੈ, ਇਸ ਮੁੱਦੇ ਦੇ ਉੱਤੇ ਸਰਬੱਤ ਖਾਲਸਾ ਬੁਲਾਇਆ ਜਾਵੇ, ਸਰਬੱਤ ਖਾਲਸਾ ਫੈਸਲਾ ਕਰੇ ਕਿ akalidal ਕਿਹੋ ਜਿਹਾ ਹੋਣਾ ਚਾਹੀਦਾ, akalidal ਕਿਉਂ ਨਿਘਾਰ ਚਲਿਆ ਗਿਆ। ਸੋ ਵੱਡੇ ਮਾਮਲੇ ਆਉਣ ਵਾਲੇ ਦਿਨਾਂ 'ਚ ਵੀ ਲੱਗਦਾ ਕਿ ਇਸ ਮਾਮਲੇ ਤੇ ਵਿਵਾਦ ਛਿੜੇ ਰਹਿਣਗੇ। ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਲੈ ਕੇ ਰਾਏ ਵੱਖਰੋ ਵੱਖਰੀ ਹੋ ਸਕਦੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਗਿਆਨੀ ਹਰਪ੍ਰੀਤ ਸਿੰਘ ਦਾ ਮੁੱਦਾ ਇਸ ਵੇਲੇ ਸਭ ਤੋਂ ਵੱਡਾ ਭਖਿਆ ਹੋਇਆ। ਸਰਬੱਤ ਖਾਲਸਾ ਬੁਲਾਉਣ ਦੀ ਮੰਗ ਕੀਤੀ ਜਾ ਰਹੀ ਹੈ, ਕਈ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਨਾਲ ਆ ਕੇ ਤੁਰੋ। ਗਿਆਨੀ ਹਰਪ੍ਰੀਤ ਸਿੰਘ ਕੀ ਫੈਸਲਾ ਲੈਂਦੇ ਕੀ ਨਹੀਂ ਲੈਂਦੇ, ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ।
ਜੀ
ਜੀ
ਜੀ ਬਿਲਕੁਲ। ਸੋ ਸਿੱਧੂ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਡਿਪੋਰਟ ਮਾਮਲੇ ਦੇ ਵਿੱਚ। ਡਿਪੋਰਟ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਕਾਫੀ ਸਖਤ ਹੈ। ਕਹਿੰਦੇ ਅੱਠ ਏਜੰਟਾਂ ਦੇ ਖਿਲਾਫ ਪਰਚੇ ਦਰਜ ਹੋ ਚੁੱਕੇ ਨੇ, ਜਿਨ੍ਹਾਂ ਨੇ ਗਲਤ ਤਰੀਕੇ ਦੇ ਨਾਲ ਜਿਹੜਾ ਉਹ ਬਾਹਰ ਭੇਜਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ। ਤੇ ਇਸ ਤੋਂ ਇਲਾਵਾ ਇੱਕ ਸਰਵੇ ਸਾਹਮਣੇ ਆਇਆ ਜਿਸ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਕਿ ਪੰਜਾਬ ਦੇ ਸਿਰਫ ਤੇ ਸਿਰਫ ਦੋ ਸੌ ਬਾਰਾਂ ਟਰੈਵਲ ਏਜੰਟ ਹੀ ਜਿਹੜੇ ਸਿੱਧੂ ਸਾਹਿਬ ਰਜਿਸਟਰਡ ਨੇ, ਮਤਲਬ ਸਾਰੇ ਬਾਕੀ ਫੇਕ ਚੱਲ ਰਹੇ ਨੇ। ਦੋ ਸੌ ਬਾਰਾਂ ਦੀ ਗੱਲ ਕਰੀਏ ਤਾਂ ਹਜ਼ਾਰਾਂ ਦਫ਼ਤਰ ਤਾਂ ਚੰਡੀਗੜ੍ਹ ਤੇ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਹੀ ਖੁੱਲੇ ਹੋਏ ਆ, ਬਾਕੀ ਹੋਰ ਵੱਡੇ ਸ਼ਹਿਰ ਨੇ ਜਿਵੇਂ ਲੁਧਿਆਣਾ, ਪਟਿਆਲਾ, ਉੱਥੇ ਵੀ ਅਜਿਹੀ ਗਿਣਤੀ ਬਹੁਤ ਜ਼ਿਆਦਾ ਹੈ। ਪਰ ਅੱਠ ਜ਼ਿਲ੍ਹਿਆਂ ਦੇ ਵਿੱਚ ਤਾਂ ਕਹਿੰਦੇ ਕੋਈ ਲਾਇਸੈਂਸ ਹੀ ਹੈ ਨਹੀਂ, ਇੱਕ ਸਿੰਗਲ ਲਾਇਸੈਂਸ ਵੀ ਜਿਹੜਾ ਅੱਠ ਜ਼ਿਲ੍ਹਿਆਂ 'ਚ ਹੈ ਨਹੀਂ। ਬਾਵਜੂਦ ਇਸ ਦੇ ਏਡੇ ਵੱਡੇ ਪੱਧਰ ਤੇ ਸਭ ਕੁਝ ਚੱਲ ਰਿਹਾ ਬਿਨਾਂ ਲਾਇਸੈਂਸ ਦੇ। ਜੀ
ਬਿਲਕੁਲ, ਮੈਂ ਕਹਿੰਦਾ ਜਦੋਂ ਤੁਸੀਂ ਗੱਲ ਕਰ ਰਹੇ ਹੋ ਕਿ ਵੀ ਹੁਣ ਕਾਰਵਾਈ ਕਰਨ ਲੱਗੀ ਹੈ, ਸਰਕਾਰ ਜਾਗੀ ਹੈ, ਸ਼ੁਕਰ ਹੈ ਕਿ ਸਰਕਾਰ ਜਾਗੀ ਹੈ। ਇਹ ਸਰਕਾਰ ਦੀ ਗੱਲ ਨਹੀਂ, ਪਿਛਲੀਆਂ ਸਰਕਾਰਾਂ ਦੀ ਵੀ ਗੱਲ ਕਰ ਲਈ। ਮੈਂ ਅੱਜ ਮੀਡੀਆ ਦੇਖ ਰਿਹਾ ਸੀ, ਇੱਕ ਮੀਡੀਆ ਦੀ ਰਿਪੋਰਟ ਹੈ ਕਿ ਪਿਛਲੇ ਦੋ ਦਹਾਕਿਆਂ 'ਚ ਘੱਟੋ ਘੱਟ ਇਕੱਲੇ ਪੰਜਾਬ 'ਚੋਂ ਕਹਿੰਦੇ ਪੱਚੀ ਲੱਖ ਤੋਂ ਉੱਪਰ ਜਿਹੜੇ ਨੌਜਵਾਨ ਜਿਹੜੇ ਵਿਦੇਸ਼ਾਂ 'ਚ ਗਏ ਆ, ਅਮਰੀਕਾ ਗਏ ਆ, ਇੰਗਲੈਂਡ ਗਏ ਆ, ਕੈਨੇਡਾ ਗਏ ਆ ਮੁੱਖ ਤੌਰ ਤੇ, ਤੇ ਉਹਨਾਂ ਦਾ ਜਿਹੜਾ ਵੀਜ਼ਾ ਸੀਗਾ ਜਾਂ ਤਾਂ ਸਟੱਡੀ ਵੀਜ਼ਾ ਤੇ ਗਏ ਆ ਜਾਂ ਵਰਕ ਪਰਮਿਟ ਦੇ ਵੀਜ਼ੇ ਤੇ ਗਏ ਆ, ਤੇ ਹੁਣ ਉਹਨਾਂ ਲਈ ਇੱਕ ਬਹੁਤ ਵੱਡੀ ਚਿੰਤਾ ਦਾ ਕਾਰਨ ਬਣ ਗਿਆ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਅਮਰੀਕਾ 'ਚ ਬਣ ਗਈਆਂ, ਕੈਨੇਡਾ 'ਚ ਆਏ ਦਿਨ ਆ ਰਿਹਾ ਕਿ ਕੈਨੇਡਾ 'ਚ ਵੀ ਇਹੋ ਜਿਹੇ ਸਖਤ ਕਾਨੂੰਨ ਬਣਨਗੇ, ਉਹਨਾਂ ਦਾ ਭਵਿੱਖ ਕੀ ਹੋਏਗਾ ਇੱਧਰੋਂ ਆਪਾਂ ਸਾਰੇ ਜਾਣਦੇ ਹਾਂ।
ਕਿਸ ਕਦਰ ਉਹਨਾਂ ਨੇ ਜ਼ਮੀਨਾਂ ਵੇਚੀਆਂ, ਕਿਸ ਕਦਰ ਕਿਸੇ ਨੇ ਗਹਿਣੇ ਗੱਟੇ ਵੇਚੇ ਹੋਣਗੇ, ਮਾਲ ਡੰਗਰ ਵੇਚਿਆ ਹੋਵੇਗਾ, ਕਰਜ਼ਾ ਲਿਆ ਹੋਵੇਗਾ, ਕੋਈ ਚਾਲੀ ਲੱਖ ਦੀ ਗੱਲ ਕਰਦਾ, ਕੋਈ ਪੰਜਾਹ ਲੱਖ ਦੀ ਗੱਲ ਕਰਦਾ, ਵੇਚ ਕੇ ਗਏ ਹੋਣਗੇ। ਹੁਣ ਉਹਨਾਂ ਦੇ ਭਵਿੱਖ ਦੇ ਉੱਤੇ, ਸਾਰਿਆਂ ਦੇ ਉੱਤੇ ਜਿਹੜੀ ਤਲਵਾਰ ਤਾਂ ਲਟਕੀ ਲਟਕੀ ਹੈ। ਔਰ ਕਿੰਨੇ ਅਜਿਹੇ ਵੀ ਬਦਨਸੀਬ ਪਰਿਵਾਰ ਹੋਣਗੇ ਜਿਨ੍ਹਾਂ ਦਾ ਬੇਟਾ ਨਾ ਅਮਰੀਕਾ ਗਿਆ, ਨਾ ਕੈਨੇਡਾ ਗਿਆ, ਕਿਤੇ ਰਾਹ 'ਚ ਹੀ ਗਵਾਚ ਗਿਆ, ਨਾ ਮਾਪਿਆਂ ਕੋਲੇ ਵਾਪਸ ਆਇਆ ਤੇ ਨਾ ਹੀ ਆਪਣੇ ਟਿਕਾਣੇ ਤੇ ਗਿਆ। ਇਹੋ ਜਿਹੀਆਂ ਸਥਿਤੀਆਂ ਕਿਹਨੇ ਪੈਦਾ ਕੀਤੀਆਂ? ਏਜੰਟ ਆਪਾਂ ਕਹਿੰਦੇ ਕਿ ਏਜੰਟ ਠੀਕ ਹੈ ਕਿ ਏਜੰਟਾਂ ਨੇ ਠੱਗੀਆਂ ਮਾਰੀਆਂ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਮੈਂ ਸਮਝਦਾ ਕਿ ਇਹਦੇ ਸਮੇਂ ਦੀਆਂ ਸਰਕਾਰਾਂ ਵੀ ਜ਼ਿੰਮੇਵਾਰ ਹੈ। ਦੋ ਵੱਡੇ ਕਾਰਨ ਹੈ। ਇੱਕ ਤਾਂ ਸਾਡਾ ਨੌਜਵਾਨ ਜਿਹੜਾ ਬਾਹਰ ਜਾਂਦਾ ਹੀ ਕਿਉਂ ਹੈ ਇੰਨੀ ਵੱਡੀ ਗਿਣਤੀ 'ਚ? ਇੰਨੇ ਸਾਲਾਂ ਬਾਅਦ ਮੈਂ ਸੁਣਦਾ ਹੁੰਦਾ ਸੀ ਜਦੋਂ ਮੁੱਖ ਮੰਤਰੀ ਸੀਗੇ ਪ੍ਰਕਾਸ਼ ਸਿੰਘ ਬਾਦਲ, ਉਦੋਂ ਕਹਿੰਦੇ ਸੀ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਿਆਂਗੇ, ਵਿਦੇਸ਼ਾਂ ਦੇ ਬਰਾਬਰ ਬਣਾ ਦਿਆਂਗੇ। ਪ੍ਰਕਾਸ਼ ਸਿੰਘ ਬਾਦਲ ਦੁਨੀਆ 'ਚੋਂ ਵੀ ਚਲੇ ਗਏ, ਪੰਜਾਬ ਕੈਲੀਫੋਰਨੀਆ ਨਹੀਂ ਬਣਿਆ। ਹੁਣ ਮੁੱਖ ਮੰਤਰੀ ਭਗਵੰਤ ਮਾਨ, ਜਿਹੜੇ ਹੁਣ ਵਾਲੇ ਮੁੱਖ ਮੰਤਰੀ, ਆਪਾਂ ਵਿਚਕਾਰਲਾ ਸਮਾਂ ਲਵਾਂਗੇ ਤਾਂ ਬਹੁਤ ਜ਼ਿਆਦਾ ਟਾਈਮ ਲੱਗੇਗਾ, ਇਹ ਕਹਿੰਦੇ ਵੀ ਰੰਗਲਾ ਪੰਜਾਬ ਬਣਾ ਦਿਆਂਗੇ। ਅਜੇ ਤੱਕ ਤਾਂ ਦੇਖੋ ਰੰਗਲਾ ਪੰਜਾਬ ਬਣਿਆ ਨਹੀਂ ਹੈ। ਅਜੇ ਤੱਕ ਤਾਂ ਪੰਜਾਬ ਦੀ ਹਾਲਤ ਇਹ ਹੈ ਕਿ ਆਪਾਂ ਆਏ ਦਿਨ ਪੜ੍ਹਦੇ ਹਾਂ, ਕੋਈ ਨੌਜਵਾਨ, ਅੱਜ ਵੀ ਜੇ ਉਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਮੀਡੀਆ 'ਚ ਰਿਪੋਰਟ ਆਈ ਗਈਆਂ ਕਿ ਇੱਕ ਦੋ ਨੌਜਵਾਨ ਜਿਹੜੇ ਕਿ ਨਸ਼ੇ ਦੀ ਵਜ੍ਹਾ ਕਰਕੇ ਆਪਣਾ ਦਮ ਤੋੜ ਗਏ, ਕੋਈ ਹੋਰ ਵਜ੍ਹਾ ਕਰਕੇ, ਕੋਈ ਗੈਂਗਸਟਰਾਂ ਦੀ ਗੱਲ ਕਰਦਾ ਹੈ, ਕੋਈ ਕਿੱਦਾਂ ਦੇ ਪੰਜਾਬ ਦੇ ਹਾਲਾਤ ਬਣ ਗਏ। ਕੀ ਪੋਲੀਟੀਕਲ ਸਰਕਾਰਾਂ ਦੇ ਲਈ ਜ਼ਿੰਮੇਵਾਰ ਨਹੀਂ? ਹਰ ਪੰਜ ਸਾਲ ਬਾਅਦ ਵੱਡੇ ਵੱਡੇ ਵਾਅਦੇ ਰੁਜ਼ਗਾਰ ਦੇ ਕੀਤੇ ਜਾਂਦੇ ਆ, ਜਿਹੜੇ ਹੈਗੇ ਸੋਹਣੇ ਸੁਨੱਖੇ ਭਵਿੱਖ ਦੀ ਗੱਲ ਕੀਤੀ ਜਾਂਦੀ ਹੈ। ਇਹਦੇ ਬਾਵਜੂਦ ਕਿਉਂ ਸਾਡੇ ਨੌਜਵਾਨਾਂ ਨੂੰ ਵਹੀਰਾਂ ਕੱਤ ਕੇ ਬਾਹਰ ਜਾਣਾ ਪੈ ਰਿਹਾ? ਅੱਗੇ ਕੋਈ ਜ਼ਮਾਨਾ ਸੀ ਜੇ ਕੋਈ ਬਾਹਰ ਜਾਂਦਾ ਵੀ ਸੀ ਤਾਂ ਉੱਥੇ ਜਾ ਕੇ ਕਮਾਈ ਕਰਕੇ ਪੈਸੇ ਵਾਪਸ ਭੇਜਦਾ ਸੀ ਤੇ ਪਿੰਡ 'ਚ ਪੈਸਾ ਲੱਗਦਾ ਸੀ ਤੇ ਗੁਆਂਢੀਆਂ ਨੂੰ ਪਤਾ ਲੱਗਦਾ ਸੀ ਕਿ ਫਲਾਣੇ ਦਾ ਪੁੱਤ ਕੈਨੇਡਾ ਗਿਆ, ਅਮਰੀਕਾ ਗਿਆ, ਚਾਰ ਕਿੱਲੇ ਜ਼ਮੀਨ ਦੇ ਲੈ ਲਏ। ਹੁਣ ਸਥਿਤੀ ਇਹ ਬਣ ਗਈ ਹੈ ਕਿ ਜਦੋਂ ਕਿਸੇ ਦਾ ਪੁੱਤ ਗਿਆ ਹੁੰਦਾ, ਉਹ ਕਹਿੰਦੇ ਦੋ ਕਿੱਲੇ ਵੇਚਤੇ, ਕਹਿੰਦੇ ਇਸ ਕਰਕੇ ਵੇਚਤੇ ਕਿ ਇਹਦਾ ਪੁੱਤ ਕੈਨੇਡਾ ਗਿਆ ਜਾਂ ਅਮਰੀਕਾ ਗਿਆ। ਵੇਚਣ ਦੀ ਗੱਲ ਤੇ ਵਾਪਸ ਆਉਣ ਦੀ ਤਾਂ ਗੱਲ ਹੀ ਨਹੀਂ। ਵਾਪਸ ਆਉਣ ਦਾ ਜਿਹੜਾ ਚਲਿਆ ਗਿਆ, ਉਹ ਕਹਿੰਦਾ ਤੁਸੀਂ ਵੀ ਵੇਚ ਕੇ ਜੇ ਕੋਈ ਜਿਹਦਾ ਮਾੜਾ ਮੋਟਾ ਕੰਮ ਵੀ ਉੱਧਰ ਚੱਲਦਾ, ਕਹਿੰਦਾ ਇੱਧਰ ਹੀ ਆ ਜਾਓ, ਕੀ ਲੈਣਾ ਵਾਪਸ ਪੰਜਾਬ ਜਾ ਕੇ।
ਜੀ ਜੀ
ਇਹੋ ਜਿਹੀ ਹਾਲਾਤ ਲਈ ਕੌਣ ਜ਼ਿੰਮੇਵਾਰ ਹੈ?
ਹੂੰ
ਪੋਲੀਟੀਕਲ ਪਾਰਟੀਆਂ, ਸਿਸਟਮ ਜ਼ਿੰਮੇਵਾਰ ਹੈ। ਜਿੱਥੋਂ ਤੱਕ ਸਵਾਲ ਹੈ ਏਜੰਟਾਂ ਦਾ, ਏਜੰਟ ਹੁਣ ਅੱਠ ਏਜੰਟਾਂ ਤੇ ਕਾਰਵਾਈ ਕੀਤੀ ਗਈ ਹੈ, ਐਫ ਆਈ ਆਰ ਦਰਜ ਹੋਈ ਹੈ।
ਜੀ
ਇਹ ਐਫ ਆਈ ਆਰਾਂ ਦਰਜ ਹੋਣੀ ਕਿਉਂ ਹੋ ਰਹੀਆਂ?
ਬਿਲਕੁਲ।
ਪਹਿਲਾਂ ਵੀ ਹੋ ਸਕਦੀਆਂ ਸੀ। ਪਿਛਲੇ ਸਮੇਂ 'ਚ ਕਿੰਨੀਆਂ ਐਫ ਆਈ ਆਰ ਦਰਜ ਹੋਈਆਂ, ਕਿੰਨਿਆਂ ਤੇ ਕਾਰਵਾਈ ਕੀਤੀ ਗਈ? ਕਿਤੇ ਲੱਗਦਾ ਕਿ ਪੋਲੀਟੀਕਲ ਸਿਸਟਮ 'ਚ ਐਸਾ ਸਾਰਾ ਘਾਲਾ ਮਾਲਾ ਹੈ ਕਿ ਸਾਰੇ ਆਪਸ ਵਿੱਚ ਜਦੋਂ ਰਲੇ ਹੋਏ ਹੁੰਦੇ ਆ, ਮੈਂ ਉਹ ਜਿਹੇ ਸ਼ਬਦ ਵਰਤਣੇ ਨਹੀਂ ਚਾਹੁੰਦਾ।
ਜੀ ਜੀ
ਉਜੜ ਕੌਣ ਰਿਹਾ? ਪੰਜਾਬ। ਪੰਜਾਬ ਦੇ ਵਿਹੜੇ ਉੱਡ ਰਹੇ ਆ, ਉਜੜ ਰਿਹਾ, ਪੰਜਾਬ ਦੀ ਜਵਾਨੀ ਉਜੜ ਰਹੀ ਹੈ।
ਜੀ
ਤੇ ਹੁਣ ਆਪਾਂ ਏਜੰਟਾਂ ਦੇ ਉੱਤੇ ਆ ਕੇ ਗਾਜ ਸੁੱਟਦੇ ਹਾਂ। ਜ਼ਰੂਰ ਜਿਹੜੇ ਜਿਹਨੇ ਠੱਗੀਆਂ ਠੋਰੀਆਂ ਕਰੀਆਂ, ਐਡਾ ਵੱਡਾ ਘਾਣ ਕਰਤਾ ਪੰਜਾਬ ਦਾ, ਕਾਰਵਾਈ ਹੋਣੀ ਚਾਹੀਦੀ ਹੈ, ਪਰ ਕੇਵਲ ਅੱਠ ਏਜੰਟਾਂ ਤੇ ਐਫ ਆਈ ਆਰ ਦਰਜ ਕਰਨ ਦੇ ਨਾਲ ਪੰਜਾਬ ਦੇ ਪਿੰਡੇ ਤੇ ਮਲਮ ਨਹੀਂ ਲੱਗ ਸਕਦੀ।
ਜੀ ਜੀ ਹੂੰ
ਪੰਜਾਬ ਨੂੰ ਬਦਲਣ ਦੀ ਲੋੜ ਹੈ ਤਾਂ ਕਿ ਸਾਡੇ ਪੰਜਾਬੀ, ਸਾਡੇ ਜਵਾਨ ਸਾਡਾ ਭਵਿੱਖ ਬਾਹਰ ਵੱਲ ਦੇਖੇ ਹੀ ਨਾ। ਜੀ।
ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ ਬਿਲਕੁਲ, ਸੁਸਿੱਧ ਸਾਹਿਬ ਬਿਲਕੁਲ ਠੀਕ ਕਹਿ ਰਹੇ ਨੇ ਜਿਸ ਤਰ੍ਹਾਂ ਜ਼ਿਕਰ ਕੀਤਾ ਉਹਨਾਂ ਨੇ। ਤੁਸੀਂ ਵੀ ਜੇਕਰ ਆਪਣੇ ਆਂਢ ਗੁਆਂਢ, ਆਪਣੀ ਰਿਸ਼ਤੇਦਾਰੀ, ਆਪਣੇ ਪਿੰਡ ਦੇ ਵਿੱਚ ਝਾਤ ਮਾਰੋਗੇ ਤਾਂ ਬਹੁਤ ਸਾਰੇ ਅਜਿਹੇ ਕੇਸ ਤੁਹਾਡੀ ਨਿਗਾਹ ਦੇ ਵਿੱਚ ਵੀ ਹੋਣਗੇ ਜਿਨ੍ਹਾਂ ਨਾਲ ਫਰਾਡ ਹੋਇਆ, ਫਰਾਡ ਕੀਤਾ ਏਜੰਟਾਂ ਨੇ। ਬਾਰਾਂ, ਪੰਦਰਾਂ, ਤੇਰਾਂ, ਅਠਾਰਾਂ, ਵੀਹ ਲੱਖ ਬਹੁਤ ਨਾਰਮਲ ਅਮਾਉਂਟ, ਬਹੁਤ ਨਾਰਮਲ ਰਕਮ ਹੋ ਗਈ ਹੈ ਜਿਸ ਦੀ ਠੱਗੀ ਕਰਕੇ ਚਲੇ ਜਾਂਦੇ ਨੇ ਉਹ, ਤੇ ਕੋਈ ਸਬੂਤ ਵੀ ਪਿੱਛੇ ਨਹੀਂ ਛੱਡਦੇ, ਤੇ ਹੁਣ ਤੱਕ ਉਹਨਾਂ ਤੇ ਕਾਰਵਾਈਆਂ ਵੀ ਨਹੀਂ ਹੁੰਦੀਆਂ। ਤੇ ਸਭ ਤੋਂ ਵੱਡੀ ਗੱਲ ਇਹ ਕਿ ਹੁਣ ਤੱਕ ਅਜਿਹੇ ਏਜੰਟ ਫੜੇ ਵੀ ਨਹੀਂ ਗਏ, ਜੋ ਕਿ ਇੱਕ ਵੱਡਾ ਸਵਾਲ ਹੈ। ਸੋ ਪੰਜਾਬ ਸਰਕਾਰ ਜੇਕਰ ਇਹਨਾਂ ਤੇ ਕਾਰਵਾਈ ਕਰਨ ਦੀ ਤਿਆਰੀ ਕਰ ਰਹੀ ਹੈ, ਅੱਠ ਰਿਪੋਰਟਾਂ ਹੁਣ ਤੱਕ ਲਿਖੀਆਂ ਜਾ ਚੁੱਕੀਆਂ ਨੇ, ਤਾਂ ਇਹ ਬਹੁਤ ਸ਼ਲਾਘਾਯੋਗ ਉਪਰਾਲਾ ਜੇਕਰ ਇਹ ਇਸੇ ਤਰ੍ਹਾਂ ਅੱਗੇ ਚੱਲਦਾ ਰਹਿੰਦਾ ਤਾਂ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।